ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਨ੍ਹਾਂ ਦਾ ਅੱਜ ਫਿਜ਼ੀਕਲ ਦਾ ਆਖਰੀ ਦਿਨ ਆ। ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਫਿਜ਼ੀਕਲ ਜਿਹੜੇ Punjab Police Constable ਦੋ ਹਜ਼ਾਰ ਪੱਚੀ ਦੇ ਸੀ, ਉਹ ਗਿਆਰਾਂ ਤਰੀਕ ਤੋਂ ਸਟਾਰਟ ਹੋਏ ਸੀ ਤੇ ਅੱਜ ਹੈ ਸਤਾਰਾਂ ਤਰੀਕ। ਤੇ ਜਿਹੜੇ ਅੱਜ ਉਹ ਫਿਜ਼ੀਕਲ ਮਤਲਬ ਕਿ ਆਖਰੀ ਦਿਨ ਆ। ਪਹਿਲਾਂ ਆਪਣੇ ਜਿਹੜੇ ਹੈਗੇ ਸੱਤ ਤਰੀਕ ਤੋਂ ਸਟਾਰਟ ਹੋਏ ਸੀ ਤੇ ਪੰਦਰਾਂ ਤੱਕ, ਪਰ ਜਿਹੜੇ ਸੱਤ ਤੋਂ ਲੈ ਕੇ ਦਸ ਤਰੀਕ ਤੱਕ ਪੋਸਟਪੋਨ ਹੋ ਚੁੱਕੇ ਸੀਗੇ। ਤੇ ਇਹ ਜਿਹੜੇ ਤਿੰਨ ਦਿਨਾਂ ਦੇ ਫਿਜ਼ੀਕਲ ਸੀ, ਉਹ ਸੋਲਾਂ ਤੇ ਸਤਾਰਾਂ ਤਰੀਕ ਦੇ ਵਿੱਚ ਸਾਰੇ ਜਿਹੜੇ ਹੈਗੇ ਆ ਮਤਲਬ ਕਿ ਐਡਜਸਟ ਕੀਤੇ ਗਏ। ਤੇ ਅੱਜ ਜਿਹੜਾ Punjab Police Constable ਦੋ ਹਜ਼ਾਰ ਪੱਚੀ ਦਾ ਆਖਰੀ ਦਿਨ ਆ, ਤੇ ਜਿਸ ਸਮੇਂ ਤੱਕ ਆਪਾਂ ਇਹ ਵੀਡੀਓ ਮਤਲਬ ਕਿ ਅਪਲੋਡ ਕਰਨੀ ਆ, ਉਸ ਸਮੇਂ ਤੱਕ ਮੇ ਵੀ ਹੋ ਸਕਦਾ ਕੁਛ ਬੱਚੇ ਇਹਦੇ ਆਪਣੇ Punjab Police ਦੇ ਜਿਹੜੇ ਟਰਾਇਲ ਦੇ ਰਹੇ ਹੋਣਗੇ, ਠੀਕ ਹੈ, ਤੇ ਕੁਛ ਬੱਚੇ ਟਰਾਇਲ ਦੇ ਕੇ ਜਿਹੜੇ ਬਾਹਰ ਆ ਚੁੱਕੇ ਹੋਣਗੇ ਆਪਣੀ ਪਾਸਿੰਗ ਸਲਿੱਪਸ ਲੈ ਕੇ। ਤੇ ਅੱਜ ਆਪਾਂ ਤੁਹਾਨੂੰ ਜਿਹੜੀ ਇਸ ਵੀਡੀਓ ਬਾਰੇ ਸਾਰੀ ਇਨਫੋਰਮੇਸ਼ਨ ਦੇਣੀ ਆ ਕਿ ਜਿਹੜਾ ਅੱਜ ਫਿਜ਼ੀਕਲ ਹੋਣ ਤੋਂ ਬਾਅਦ ਹੁਣ ਤੁਹਾਡਾ ਜਿਹੜਾ Next process ਹੋਊਗਾ, ਉਹ Punjab Police ਲਈ ਕੀ ਤੁਹਾਡਾ ਜਿਹੜਾ ਪ੍ਰੋਸੈਸ ਹੋਣਾ ਹੈ, ਕੀ ਤੁਹਾਨੂੰ ਜਿਹੜਾ ਹੁਣ ਅਗਲੀ ਜਿਹੜੀ ਤੁਹਾਡੀ ਮਤਲਬ ਕਿ ਤੁਸੀਂ ਕੀ ਸਟੈਪ ਲੈਣੇ ਅੱਗੇ, ਜਿਹੜੀ ਤੁਹਾਡੀ ਭਰਤੀ ਦੇ ਵਿੱਚ ਹੁਣ ਤੁਹਾਡੇ ਪੂਰੇ ਆਉਣਗੇ, ਠੀਕ ਹੈ। ਤੇ ਹੁਣ ਜਿਹੜੀ ਅਗਲੀ ਅਪਡੇਟ ਹੈ, ਅਗਲੀ ਅਪਡੇਟ ਕਦੋਂ ਤੱਕ ਹੋਣੀ ਹੈ ਤੇ ਕਦੋਂ ਤੱਕ ਜਿਹੜਾ ਹੈਗਾ ਮਹਿਕਮਾ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਕਰਵਾ ਸਕਦਾ, ਤੁਹਾਡੀ ਡੀ ਵੀ ਹੋ ਗਈ, ਠੀਕ ਹੈ, ਤੁਹਾਡੀ ਮੈਡੀਕਲ ਹੋ ਗਿਆ ਤੇ ਤੁਹਾਡੀ ਜਿਹੜੀ ਜੁਆਇਨਿੰਗ ਹੋ ਗਈ। ਜੁਆਇਨਿੰਗ ਤਾਂ ਦੇਖੋ ਹਾਲੇ ਲੰਮਾ ਪ੍ਰੋਸੈਸ ਹੈ, ਜੁਆਇਨਿੰਗ ਦੀ ਗੱਲ ਆਪਾਂ ਬਾਅਦ 'ਚ ਕਰਾਂਗੇ, ਪਰ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਤੇ ਮੈਡੀਕਲ, ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਦੋ ਟਾਈਮ ਹੋਣੀ ਆ, ਇੱਕ ਹੁਣ ਤੇ ਇੱਕ ਬਾਅਦ 'ਚ, ਉਹਦੇ ਬਾਰੇ ਵੀ ਮੈਂ ਤੁਹਾਨੂੰ ਜਿਹੜੀ ਸਾਰੀ ਵੀਡੀਓ ਦੇ ਵਿੱਚ ਗੱਲਬਾਤ ਦੱਸਾਂਗੇ। ਤੇ ਜਿਹੜੇ ਫਿਜ਼ੀਕਲ ਦੇ ਵਿੱਚ ਪਾਸ ਹੋਏ ਨੇ ਬੱਚੇ, ਤੇ ਉਹਨਾਂ ਸਾਰਿਆਂ ਨੂੰ ਆਪਾਂ ਸਭ ਤੋਂ ਪਹਿਲਾਂ ਮੁਬਾਰਕਾਂ ਦੇਣਾ ਚਾਹੁੰਦੇ ਹਾਂ ਜਿਹੜੇ ਬੱਚੇ ਫਿਜ਼ੀਕਲ ਦੇ ਵਿੱਚ ਪਾਸ ਹੋਏ ਨੇ। ਤੇ ਜਿਹੜੇ ਬੱਚੇ ਫਿਜ਼ੀਕਲ ਦੇ ਵਿੱਚ ਮਤਲਬ ਕਿ ਇਸ ਵਾਰ ਰਹਿ ਗਏ, ਉਹਨਾਂ ਨੂੰ ਆਪਾਂ ਆਪਾਂ ਜਿਹੜੀ ਹੈਗੀ ਸਲਾਹ ਦੇਣੀ ਆ ਕਿ ਜਿਹੜਾ ਹੈਗਾ ਆਪਣੀ ਮਿਹਨਤ ਕਰੋ, ਠੀਕ ਹੈ। ਇਸ ਵਾਰ ਇੱਕ ਵਾਰ ਨਹੀਂ ਹੋਇਆ ਤਾਂ ਅਗਲੀ ਵਾਰ ਸਹੀ। ਇਹ ਮੌਕਾ ਮਤਲਬ ਕਿ ਇਹ ਨਹੀਂ ਹੁੰਦਾ ਕਿ ਜ਼ਿੰਦਗੀ ਹਰੇਕ ਵਾਰ ਮਤਲਬ ਕਿ ਕਿਸੇ ਤੁਸੀਂ ਇੱਕ ਵਾਰ ਫੇਲ ਹੋਏ ਤਾਂ ਜ਼ਿੰਦਗੀ ਦੁਬਾਰੇ ਮੌਕਾ ਜ਼ਰੂਰ ਦੇਊਗੀ, ਤੁਸੀਂ ਆਪਣੀ ਤਿਆਰੀ ਰੱਖਿਓ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਵੀ ਆਪਣੇ ਬੱਚੇ ਚੈਨਲ 'ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਨਾਲ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹੜੇ ਤੁਹਾਡੇ ਨਾਲ ਬੱਚੇ ਫਿਜ਼ੀਕਲ ਦੇ ਕੇ ਆਏ ਨੇ ਜਾਂ ਜਿਹੜੇ ਤੁਹਾਡੇ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਫਿਜ਼ੀਕਲ ਦੀ ਜਿਹੜੀ Punjab Police ਦੀ ਤਿਆਰੀ ਕਰਨਗੇ। ਤੇ ਹੁਣ ਅੱਜ ਦੀ ਆਪਾਂ ਜਿਹੜੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਦੋ ਹਜ਼ਾਰ ਪੱਚੀ ਦੀ ਪ੍ਰੋਸੈਸ ਹੈ, ਆਪਾਂ ਉਹਦੇ ਬਾਰੇ ਸਾਰੀ ਜਾਣਕਾਰੀ ਦਿੰਦੇ ਹਾਂ ਕਿ ਦੋ ਹਜ਼ਾਰ ਪੱਚੀ ਦੀ ਹੁਣ ਤੁਹਾਡੀ ਕੀ ਪ੍ਰੋਸੈਸ ਹੋਣ ਵਾਲੀ ਆ। ਦੇਖੋ, ਹੁਣ ਜਿਹੜੇ ਬੱਚਿਆਂ ਦਾ ਫਿਜ਼ੀਕਲ ਮਤਲਬ ਕਿ ਅੱਜ ਹੋ ਗਿਆ, ਡਨ ਹੋ ਗਿਆ ਸਾਰਿਆਂ ਦਾ ਫਿਜ਼ੀਕਲ, ਜਿਹੜੇ ਬੱਚੇ ਪਾਸ ਹੋ ਗਏ ਨੇ ਉਹਨਾਂ ਸਾਰਿਆਂ ਨੂੰ ਆਪਾਂ ਦੁਬਾਰਾ ਤੋਂ ਮਤਲਬ ਕਿ ਉਹ ਹੁਣ ਤੁਹਾਨੂੰ ਜਿਹੜਾ ਇਹ ਮੌਕਾ ਮਿਲਿਆ ਇੱਕ ਤਰ੍ਹਾਂ ਦਾ ਨਾ, ਆਪਾਂ ਕਹਿ ਸਕਦੇ ਹਾਂ ਕਿ ਗੋਲਡ ਚਾਂਸ ਮਿਲਿਆ ਤੁਹਾਨੂੰ ਤੁਹਾਡੀ ਜ਼ਿੰਦਗੀ ਸੁਧਾਰਨ ਦਾ। ਹੁਣ ਅੱਜ ਜਿਹੜੇ ਪੰਜ ਸਾਲਾਂ ਦੇ ਵਿੱਚ ਸਰਕਾਰ ਨੇ ਆਪਾਂ ਕਹਿ ਸਕਦੇ ਹਾਂ ਵਧੀਆ ਕੰਮ ਕੀਤਾ ਕਿ ਤੁਹਾਨੂੰ ਨੌਕਰੀਆਂ ਆ ਰਹੀਆਂ ਨੇ, ਤੁਸੀਂ ਨੌਕਰੀਆਂ ਲੈ ਰਹੇ ਹੋ, ਅਤੇ ਇਸ ਚੀਜ਼ ਦੀ ਤੁਹਾਨੂੰ ਮੁਬਾਰਕਬਾਦ ਹੈ ਕਿ ਤੁਸੀਂ ਜਿਹੜਾ ਹੈਗਾ ਫਿਜ਼ੀਕਲ ਪਾਸ ਕਰਿਆ। ਅਤੇ ਰੱਬ ਕਰੇ ਤੁਹਾਡੇ ਜਿਨ੍ਹਾਂ ਨੇ ਜਿਹੜੇ ਬੱਚਿਆਂ ਨੇ ਮਿਹਨਤ ਕੀਤੀ, ਉਹਨਾਂ ਨੂੰ ਉਹ ਸਤਾਰਾਂ ਸੌ ਛਿਆਲੀ ਬੱਚੇ, ਦੇਖੋ ਕਿਸੇ ਦੇ ਨੰਬਰ ਪੁਆਇੰਟਾਂ ਦੇ ਵਿੱਚ ਘੱਟ ਵੀ ਰਹਿਣਗੇ ਅਤੇ ਕਿਸੇ ਦੇ ਜ਼ਿਆਦਾ ਹੋਣਗੇ। ਉਹ ਹੋ ਸਕਦਾ ਜਿਹੜੇ ਮਤਲਬ ਕਿ ਘੱਟ ਨੇ ਮਿਹਨਤ, ਉਹਨੇ ਉਸ ਤੋਂ ਵੀ ਜ਼ਿਆਦਾ ਕੀਤੀ ਹੋਵੇ। ਬਸ ਉਹ ਆਪਣੇ ਜਿਹੜੇ ਹੈਗੇ ਦਿਮਾਗ ਦੀ ਮੈਂਟੈਲਿਟੀ ਹੁੰਦੀ, ਆਪਾਂ ਕਿੰਨੇ ਕੁ ਜਿਹੜੇ ਹੈਗੇ ਪੜ੍ਹਨ ਦੇ ਵਿੱਚ ਸਟਰੋਂਗ ਆ। ਅਗਰ ਕੋਈ ਬੱਚਾ ਰਹਿ ਵੀ ਜਾਂਦਾ ਪੁਆਇੰਟਾਂ ਦੇ ਉੱਪਰ ਤਾਂ ਉਹ ਆਪਣਾ ਹੌਸਲਾ ਨਾ ਛੱਡਿਓ, ਇਸ ਵਾਰ ਪੜ੍ਹਿਓ। ਅਤੇ ਹੁਣ ਤੁਸੀਂ ਆਰਮਡ ਦੇ ਵਿੱਚ ਸਿਲੈਕਸ਼ਨ ਲਾਓਗੇ, ਅਗਰ ਤੁਹਾਡੇ ਘੱਟ ਨੰਬਰ ਨੇ ਤਾਂ ਨੈਕਸਟ ਟਾਈਮ ਤੁਸੀਂ ਸਭ ਤੋਂ ਜ਼ਿਆਦਾ ਟੋਪ ਕਰਨਾ। ਤੁਸੀਂ ਇੱਕ ਏਮ ਲੈ ਕੇ ਚੱਲੋ ਕਿ ਟੋਪ ਟੈਨ ਦੇ ਵਿੱਚ, ਟੋਪ ਹੰਡਰਡ ਦੇ ਵਿੱਚ ਆਪਾਂ ਜਿਹੜਾ ਹੈਗਾ ਆਪਦੀ ਵਾਰ ਨੈਕਸਟ ਆਪਣਾ ਜਿਹੜਾ ਹੈਗਾ ਨੇਮ ਲੈ ਕੇ ਆਉਣਾ। ਅਤੇ ਜਿਹੜੇ ਬੱਚਿਆਂ ਦੇ ਨੰਬਰ ਜ਼ਿਆਦਾ ਨੇ, ਉਹਨੂੰ ਪਤਾ ਹੀ ਆ ਕਿ ਹੁਣ ਸਾਡਾ ਜਿਹੜਾ ਨਾਮ ਆ ਡਿਸਟ੍ਰਿਕਟ ਦੇ ਵਿੱਚ ਪੈ ਸਕਦਾ, ਆਰਮਡ ਦੇ ਵਿੱਚ ਪੈ ਸਕਦਾ, ਠੀਕ ਹੈ। ਅਤੇ ਜਿਹੜੇ ਬੱਚੇ ਹੁਣ ਆਪਾਂ ਗੱਲ ਕਰਦੇ ਹਾਂ, ਜਿਹੜੇ ਬੱਚਿਆਂ ਦਾ ਜਿਹੜੇ ਫਿਜ਼ੀਕਲ 'ਚੋਂ ਡਿਸਕੁਆਲੀਫਾਈ ਹੋ ਗਏ, ਚਾਹੇ ਅਗਰ ਉਹ ਹਾਈਟ ਕਰਕੇ ਡਿਸਕੁਆਲੀਫਾਈ ਹੋਏ ਨੇ, ਚਲੋ ਉਹ ਕੋਈ ਮੈਟਰ ਨਹੀਂ ਹੈਗਾ ਨਾ, ਉਹ ਕੁਦਰਤੀ ਚੀਜ਼ ਹੈ, ਉਸ ਚੀਜ਼ ਜਿਹੜੀ ਆਪਣੇ ਕੰਟਰੋਲ ਦੇ ਵਿੱਚ ਨਹੀਂ ਹੈਗੀ। ਪਰ ਜਿਹੜੇ ਬੱਚਿਆਂ ਦੇ ਮੰਨ ਲਓ ਕਿ ਕਿਸੇ ਦੀ ਰੇਸ ਨਹੀਂ ਨਿਕਲੀ, ਕਿਸੇ ਦਾ ਲੌਂਗ ਜੰਪ ਨਹੀਂ ਨਿਕਲਿਆ, ਠੀਕ ਆ, ਕਿਸੇ ਦਾ ਹਾਈ ਜੰਪ ਤਾਂ ਚਲੋ ਸਾਰਾ ਨਿਕਲ ਹੀ ਜਾਂਦਾ, ਬਾਈ ਚਾਂਸ ਆਪਾਂ ਮੰਨ ਸਕਦੇ ਹਾਂ। ਹੁਣ ਮੇਰੇ ਕੋਲ ਕੁਛ ਬੱਚਿਆਂ ਦੇ ਸਕਰੀਨਸ਼ਾਟ ਆਏ, ਉਹਨਾਂ ਨੇ ਆਪਣੇ ਮਾਰਕਸ ਭੇਜੇ, ਸਰ ਮੇਰੇ ਅਠਾਸੀ ਨੰਬਰ ਨੇ ਪਰ ਮੇਰੀ ਰੇਸ 'ਚੋਂ ਰਹਿ ਗਿਆ, ਸਰ ਮੇਰੇ ਮੰਨ ਲਓ ਕਿ ਨੱਬੇ ਨੱਬੇ ਨੰਬਰ ਵਾਲੇ ਜਿਹੜੇ ਸਟੂਡੈਂਟ ਨੇ ਉਹਨਾਂ ਤੋਂ ਲੌਂਗ ਜੰਪ 'ਤੇ ਉਹਨਾਂ ਤੋਂ ਰੇਸ ਨਹੀਂ ਲੱਗੀ ਹੈਗੀ, ਠੀਕ ਹੈ। ਲੌਂਗ ਜੰਪ 'ਤੇ ਰੇਸ 'ਚੋਂ ਬਹੁਤ ਮਤਲਬ ਕਿ ਸਟੂਡੈਂਟ ਰਹੇ ਨੇ। ਅਤੇ ਜਿਸ ਹਿਸਾਬ ਨਾਲ ਆਪਾਂ ਨੂੰ ਲੱਗਦਾ ਸੀਗਾ ਕਿ ਜਿਹੜੀ ਇਸ ਵਾਰ ਮੈਰਿਟ ਆ ਹਾਈ ਜਾਣੀ, ਇੰਨੇ ਇੰਨੇ ਮਾਰਕਸ ਲਈ ਬੈਠੇ ਨੇ ਸਟੂਡੈਂਟ, ਉਸ ਹਿਸਾਬ ਨਾਲ ਹੀ ਜਿਹੜੀ ਹੈਗੀ ਮੈਰਿਟ ਡਾਊਨ ਜਾਊਗੀ, ਕਿਉਂਕਿ ਫਿਜ਼ੀਕਲ ਦੇ ਵਿੱਚ ਤੀਹ ਤੋਂ ਪੰ ਚੌਦਾਂ ਪੰਦਰਾਂ, ਆਪਾਂ ਗਰਲਸ ਦੀ ਗੱਲ ਛੱਡ ਸਕਦੇ ਹਾਂ ਕਿਉਂਕਿ ਗਰਲਸ ਦਾ ਜਿਹੜਾ ਮਤਲਬ ਕਿ ਫਿਜ਼ੀਕਲ ਹੋਰ ਤਰੀਕੇ ਨਾਲ ਹੁੰਦਾ, ਠੀਕ ਆ। ਬੋਆਏ 'ਚੋਂ ਵੀ ਚੌਦਾਂ ਅਤੇ ਪੰਦਰਾਂ ਮਤਲਬ ਕਿ ਐਵਰੇਜ ਹਰੇਕ ਗਰੁੱਪ 'ਚੋਂ ਜਿਹੜਾ ਹੈਗਾ ਬੱਚੇ ਪਾਸ ਕਰ ਰਹੇ ਸੀ। ਇਸ ਤੋਂ ਚੌਦਾਂ ਪੰਦਰਾਂ ਤੋਂ ਬਾਅਦ ਐਵਰੇਜ ਵਧੀ ਨਹੀਂ। ਹਾਂ, ਕਿਸੇ ਗਰੁੱਪ 'ਚ ਹੋ ਸਕਦਾ ਵੀਹ ਬੰਦੇ ਪਾਸ ਕਰ ਗਏ ਹੋਣ, ਪਰ ਚੌਦਾਂ ਪੰਦਰਾਂ ਜਿਹੜੀ ਹਰ ਇੱਕ ਗਰੁੱਪ ਦੀ ਐਵਰੇਜ ਰਹੀ ਆ। ਤਾਂ ਮੈਰਿਟ ਇਹ ਨਾ ਸੋਚੋ ਕਿ ਮੈਰਿਟ ਹਾਈ ਜਾਊਗੀ, ਮੈਰਿਟ ਬਹੁਤ ਮੰਨ ਲਓ ਕਿ ਜਿਹੜੀ ਪਿਛਲੇ ਸਾਲਾਂ ਵਾਂਗੂ ਨੋਰਮਲ ਛੇ ਸੱਤ ਨੰਬਰ ਪਲੱਸ ਹੋ ਗਏ ਮੈਰਿਟ ਜਾਣੀ ਆ, ਇਸ ਤੋਂ ਬਾਅਦ ਮੈਰਿਟ ਨਹੀਂ ਜਾਊਗੀ। ਅਤੇ ਜਿਹੜੇ ਬੱਚੇ ਹੁਣ ਇਹ ਰੇਸ ਦੇ ਵਿੱਚੋਂ ਰਹਿ ਗਏ, ਲੌਂਗ ਜੰਪ ਦੇ ਵਿੱਚੋਂ ਰਹਿ ਗਏ, ਮੈਂ ਤਾਂ ਦੇਖੋ ਤੁਹਾਨੂੰ ਇਹੀ ਸਲਾਹ ਦਊਂਗਾ, ਅਗਰ ਤੁਹਾਡੇ ਅਠਾਸੀ ਅਠਾਸੀ ਨੱਬੇ ਨੱਬੇ ਨੰਬਰ ਆਏ ਨੇ, ਮੰਨ ਲਓ ਤੁਹਾਡੀ ਜਿਹੜੀ ਹੈਗਾ ਬੇਸ ਸਟਰੋਂਗ ਬਣਿਆ ਹੋਇਆ ਸਟੱਡੀ ਦੇ ਵਿੱਚ, ਤੁਸੀਂ ਆਪਣੀ ਜਿਹੜੀ ਮਤਲਬ ਕਿ ਸਟੱਡੀ ਆ ਕੰਟੀਨਿਊਜ਼ ਰੱਖੋ ਉਸੇ ਤਰੀਕੇ ਨਾਲ, ਠੀਕ ਹੈ, ਜਿਸ ਤਰੀਕੇ ਨਾਲ ਤੁਸੀਂ ਪਿਛਲੇ ਸਾਲ ਦੋ ਹਜ਼ਾਰ ਪੱਚੀ ਦਾ ਪੇਪਰ ਦੇਣ ਸਮੇਂ ਕੀਤੀ ਸੀ। ਪਰ ਹੁਣ ਜਿਹੜਾ ਆਪਣਾ ਜਿਹੜਾ ਫਿਜ਼ੀਕਲ ਗਰਾਊਂਡ ਹੈ, ਜਿਹੜਾ ਗਰਾਊਂਡ ਵਰਕ ਹੈ, ਉਹਨੂੰ ਜਿਹੜਾ ਹੈਗਾ ਮਤਲਬ ਕਿ ਤੁਸੀਂ ਉਹਨੂੰ ਡੇਲੀ ਮਤਲਬ ਕਿ ਹੁਣ ਤੋਂ ਸਟਾਰਟ ਰੱਖੋ, ਡੇਲੀ ਜਾਇਆ ਕਰੋ। ਹੁਣ ਜ਼ਿਆਦਾ ਮਿਹਨਤ ਨਾ ਕਰੋ ਅਗਰ ਤੁਹਾਡਾ ਫਿਜ਼ੀਕਲ ਰਹਿ ਚੁੱਕਿਆ, ਠੀਕ ਹੈ। ਹੁਣ ਤੁਸੀਂ ਆਪਣਾ ਜਿਹੜਾ ਹੈਗਾ ਦਸ ਤੋਂ ਪੰਦਰਾਂ ਮਿੰਟ ਬਸ ਰਨਿੰਗ ਕਰਨੀ ਆ, ਰਨਿੰਗ ਕਰਕੇ ਘਰ ਆਓ ਅਤੇ ਆਪਦਾ ਜਿਹੜਾ ਹੈਗਾ ਮਤਲਬ ਕਿ ਲੌਂਗ ਜੰਪ ਜਾਂ ਹਾਈ ਜੰਪ ਦੀ ਇੱਕ ਅੱਧੀ ਪ੍ਰੈਕਟਿਸ ਕਰਨੀ ਆ, ਠੀਕ ਹੈ। ਅਤੇ ਨਹੀਂ ਆਪਦੀ ਰਨਿੰਗ ਕਰਕੇ ਹੁਣ ਇਸ ਵਕਤ ਤੁਸੀਂ ਆਪਣਾ ਜਿਹੜਾ ਸਟੱਡੀ 'ਤੇ ਫੋਕਸ ਕਰੋ, ਕਿਉਂਕਿ ਦੁਬਾਰੇ ਤੁਹਾਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਚੌਂਤੀ ਸੌ ਪੋਸਟ ਆਉਣਗੀਆਂ। ਹੁਣ ਤੱਕ ਤਾਂ ਆਪਣੇ ਕੋਲ ਸਤਾਰਾਂ ਸੌ ਛਿਆਲੀ ਪੋਸਟ ਆਪਾਂ ਨੂੰ ਜਿਹੜੀ ਹੈਗੀਆਂ ਸੁਣਨ ਨੂੰ ਮਿਲਦੀਆਂ ਸੀਗੀਆਂ। ਚੌਂਤੀ ਸੌ ਚੌਂਤੀ ਸੌ ਪੋਸਟਾਂ ਜਿਹੜੀਆਂ ਆਉਣਗੀਆਂ, ਉਹਦੇ ਵਿੱਚ ਤੁਹਾਡਾ ਨੰਬਰ ਪਊਗਾ ਹੀ ਪਊਗਾ। ਅਗਰ ਤੁਹਾਡੇ ਇੰਨੇ ਇੰਨੇ ਨੰਬਰਾਂ ਕਰਕੇ ਤੁਸੀਂ ਫਿਜ਼ੀਕਲ ਦੇ ਵਿੱਚ ਰਹਿ ਗਏ ਤਾਂ ਇੱਥੇ ਵੀ ਤੁਹਾਨੂੰ ਮਤਲਬ ਕਿ ਆਪਾਂ ਐਗਜ਼ੈਕਟ ਤਰੀਕੇ ਨਾਲ ਕਹਿ ਸਕਦੇ ਹਾਂ ਤੁਹਾਡਾ ਇਸ ਦੇ ਵਿੱਚ ਫਾਈਨਲ ਸਿਲੈਕਸ਼ਨ ਹੋ ਜਾਊਗੀ। ਅਤੇ ਇਹ ਤਾਂ ਸੀ ਫੇਲ ਅਤੇ ਪਾਸ ਸਟੂਡੈਂਟਾਂ ਦੀ ਆਪਣੀ ਜਿਹੜੀ ਹੈਗਾ ਆਪਾਂ ਜਿਹੜਾ ਮਤਲਬ ਕਿ ਮਸ਼ਵਰਾ ਦੇਣਾ ਸੀ। ਹੁਣ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਦੇ ਜਿਹੜੇ ਸਟੂਡੈਂਟ ਨੇ ਉਹਨਾਂ ਦਾ Next process ਕੀ ਹੋਊਗਾ। ਦੇਖੋ ਹੁਣ ਜਿਹੜਾ ਤੁਹਾਡੀਆਂ ਦੋ ਵਾਰ ਕੱਟ ਆਫ ਆਊਗੀ, ਠੀਕ ਹੈ। ਇੱਕ ਤਾਂ ਤੁਹਾਡੀ ਆਊਗੀ ਡੀ ਵੀ ਲਈ ਕੱਟ ਆਫ, ਇੱਕ ਆਊਗੀ ਤੁਹਾਡੀ ਫਾਈਨਲ ਕੱਟ ਆਫ।
ਅਤੇ ਮੈਡੀਕਲ ਸਮੇਂ ਕੋਈ ਕੱਟ ਆਫ ਨਹੀਂ ਆਉਂਦੀ, ਠੀਕ ਹੈ। ਮੈਡੀਕਲ ਦੀ ਕੋਈ ਕੱਟ ਆਫ ਨਹੀਂ, ਜੁਆਇਨਿੰਗ ਦੀ ਕੋਈ ਕੱਟ ਆਫ ਨਹੀਂ, ਬਸ ਮੈਡੀਕਲ ਤੱਕ ਹੀ ਹੁੰਦਾ। ਜੁਆਇਨਿੰਗ ਤਾਂ ਚਲੋ ਮੈਡੀਕਲ ਵਾਲਿਆਂ ਦੀ ਹੋਣੀ ਹੁੰਦੀ ਹੈ, ਮੈਡੀਕਲ ਦੀ ਕੋਈ ਕੱਟ ਆਫ ਨਹੀਂ ਆਉਂਦੀ। ਹੁਣ ਜਿਵੇਂ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿਸੇ ਕੈਟਾਗਰੀ ਦੀ ਸੱਤਰ ਕੱਟ ਆਫ ਗਈ ਆ, ਠੀਕ ਹੈ, ਇਹ ਫਿਜ਼ੀਕਲ ਦੀ ਕੱਟ ਆਫ ਸੀ। ਫਿਜ਼ੀਕਲ ਤੋਂ ਬਾਅਦ ਆਪਾਂ ਸਮਝੋ ਬੱਚਿਆਂ ਨੇ ਜਿਵੇਂ ਵੀ ਪਾਸ ਕਰੇ ਤੇ ਪਝੱਤਰ ਨੰਬਰ ਤੁਹਾਡੀ ਡੀਵੀ ਦੀ ਕੱਟ ਆਫ ਆ ਗਈ, ਠੀਕ ਹੈ। ਇਹ ਡੀਵੀ ਦੀ ਕੱਟ ਆਫ ਉਹਨਾਂ ਬੱਚਿਆਂ ਦੀ ਜਾਊਗੀ ਜਿਨ੍ਹਾਂ ਨੇ ਮਤਲਬ ਕਿ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਿਹੜੇ ਸਤਾਰਾਂ ਹਜ਼ਾਰ ਚੋਂ, ਠੀਕ ਹੈ, ਇਹ ਸਤਾਰਾਂ ਹਜ਼ਾਰ ਸਤਾਰਾਂ ਹਜ਼ਾਰ ਤਿੰਨ ਸੌ ਗਿਆਰਾਂ ਬੱਚੇ ਸੀ, ਇਹ ਚੋਂ ਘੱਟੋ ਘੱਟ ਜਿਹੜਾ ਹੈਗਾ ਤਿੰਨ ਕੁ ਹਜ਼ਾਰ ਬੱਚਾ ਉਹ ਡੀਵੀ ਲਈ ਲੈਣਗੇ। ਡੀਵੀ ਲਈ ਤਿੰਨ ਕੁ ਹਜ਼ਾਰ ਬੱਚਾ ਲੈ ਕੇ ਇਸ ਤੋਂ ਬਾਅਦ ਇਹ ਜਿਹੜੀ ਫਾਈਨਲ ਮੈਰਿਟ ਹੈ ਉਹ ਪਝੱਤਰ ਪੁਆਇੰਟ ਜਾਂ ਪਝੱਤਰ ਤੋਂ ਛਿਹੱਤਰ ਦੇ ਵਿੱਚ ਵਿੱਚ ਰਹਿ ਸਕਦੀ। ਆਪਾਂ ਇਹ ਐਗਜ਼ਾਮਪਲ ਲੈ ਕੇ ਚੱਲ ਸਕਦੇ ਹਾਂ ਬਸ ਕਿ ਪਝੱਤਰ ਤੋਂ ਇੱਕ ਨੰਬਰ ਵੱਧ ਜਿਹੜੀ ਹੈਗੀ ਛਿਹੱਤਰ ਡੀਵੀ ਲਈ, ਡੀਵੀ ਤੋਂ ਬਾਅਦ ਫਾਈਨਲ ਕੱਟ ਆਫ ਜਾਣੀ ਹੈ ਜਿਹੜੇ ਬੱਚਿਆਂ ਦੀ ਮਤਲਬ ਕਿ ਫਾਈਨਲ ਸਿਲੈਕਸ਼ਨ ਹੋਈ ਸਤਾਰਾਂ ਸੌ ਛਿਆਲੀ ਬੱਚਿਆਂ ਦੀ, ਠੀਕ ਹੈ। ਇਹ ਇਸ ਤਰੀਕੇ ਨਾਲ ਜਿਹੜਾ ਹੈਗਾ ਸਾਰਾ ਪ੍ਰੋਸੈਸ ਚੱਲਦਾ। ਹੁਣ ਤੁਹਾਡਾ ਜਿਹੜਾ ਫਿਜ਼ੀਕਲ ਆ ਉਹ ਹੋ ਚੁੱਕਿਆ, ਹੁਣ ਤੁਹਾਡੀ Next process ਹੈਗੀ ਹੈਗੀ ਡਾਕੂਮੈਂਟ ਵੈਰੀਫਿਕੇਸ਼ਨ। ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਆ ਉਹ ਬੱਚੇ ਦੀ ਟੂ ਮਤਲਬ ਕਿ ਦੋ ਤਰੀਕੇ ਨਾਲ ਹੁੰਦੀ ਆ। ਹੁਣ ਮੈਨੂੰ ਕੱਲ੍ਹ ਕੁਛ ਬੱਚਿਆਂ ਦੇ ਕਮੈਂਟ ਆ ਰਹੇ ਸੀ, ਸਰ ਜਿਹੜੇ ਸਾਡੇ ਓਰੀਜਨਲ ਡਾਕੂਮੈਂਟ ਨੇ ਅਸੀਂ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ ਆ ਜਾਂ ਸਾਡੇ ਉੱਥੇ ਸਬਮਿਟ ਹੋਣਗੇ। ਦੇਖੋ, ਜਿਹੜੇ ਡਾਕੂਮੈਂਟਸ ਲੈ ਕੇ ਜਾਣੇ ਆ ਉਹਦੇ ਲਈ ਆਪਾਂ ਇੱਕ ਸਪੈਸ਼ਲ ਤੁਹਾਨੂੰ ਵੀਡੀਓ ਬਣਾ ਦਾਂਗੇ, ਕਿਉਂਕਿ ਉਹ ਥੋੜ੍ਹਾ ਲੰਮਾ ਪ੍ਰੋਸੈਸ ਆ, ਕਿਉਂਕਿ ਉਹਦੇ ਵਿੱਚ ਕੈਟਾਗਰੀਜ਼ ਦੇ ਜਿਹੜੇ ਡਾਕੂਮੈਂਟਸ ਆ ਗਏ ਜਾਂ ਈ ਡਬਲਯੂ ਐਸ ਵਾਲੇ ਆ ਗਏ ਜਾਂ ਆਪਣੇ ਐਕਸ ਸਰਵਿਸਮੈਨ ਵੀਰਾਂ ਲਈ ਆ ਗਏ, ਉਹ ਤੁਹਾਨੂੰ ਸਾਰੀ ਜਿਹੜੀ ਪ੍ਰੋਸੈਸ ਆ ਉਹ ਸਮਝਾ ਦਾਂਗੇ। ਪਰ ਜਿਹੜੀ ਤੁਹਾਡੀ ਹੁਣ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਇਹਦੇ ਵਿੱਚ ਤੁਹਾਡੇ ਸਿਰਫ ਉਹੀ ਡਾਕੂਮੈਂਟ ਚੈੱਕ ਹੋਣਾ ਜਿਹੜੇ ਤੁਸੀਂ Punjab Police ਦਾ ਜਿਹੜਾ ਫਾਰਮ ਅਪਲਾਈ ਕਰਿਆ ਸੀ ਦੋ ਹਜ਼ਾਰ ਪੱਚੀ ਦਾ, ਠੀਕ ਹੈ, ਦੋ ਹਜ਼ਾਰ ਪੱਚੀ ਦਾ ਜਿਹੜਾ ਤੁਸੀਂ ਫਾਰਮ ਅਪਲਾਈ ਕਰ ਕੀਤਾ ਸੀਗਾ ਅਤੇ ਉਹਦੇ ਵਿੱਚ ਜਿਹੜੇ ਤੁਸੀਂ ਅਪਲੋਡ ਕੀਤੇ ਸੀ, ਜਿਵੇਂ ਹੋ ਗਿਆ ਤੁਹਾਡਾ ਟੈਂਥ ਦਾ ਅਤੇ ਤੁਹਾਡਾ ਜਿਹੜਾ ਪਲੱਸ ਟੂ ਦਾ ਹੋ ਗਿਆ, ਠੀਕ ਹੈ, ਪਲੱਸ ਟੂ ਤੋਂ ਬਾਅਦ ਤੁਹਾਡਾ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਅਤੇ ਪੈਨ ਕਾਰਡ ਤੋਂ ਬਾਅਦ ਤੁਹਾਡੇ ਜੇ ਅਗਰ ਤੁਸੀਂ ਈ ਡਬਲਯੂ ਐਸ ਦਾ ਅਪਲਾਈ ਕੀਤਾ ਸੀ ਉਹ ਹੋ ਗਿਆ, ਅਗਰ ਤੁਸੀਂ ਐਕਸ ਸਰਵਿਸਮੈਨ ਹੋ ਤਾਂ ਉਹ ਜਿਹੜਾ ਹੈਗਾ ਤੁਹਾਡਾ ਮਤਲਬ ਕਿ ਚੈੱਕ ਹੋਊਗਾ। ਉੱਥੇ ਸਿਰਫ ਇਹ ਚੈੱਕ ਹੋਣਗੇ, ਉੱਥੇ ਤੁਹਾਡਾ ਕੋਈ ਇਹ ਮਤਲਬ ਕਿ ਡਾਕੂਮੈਂਟ ਸਬਮਿਟ ਨਹੀਂ ਹੁੰਦੇ ਹੈਗੇ, ਠੀਕ ਹੈ। ਜਿਹੜੇ ਜਿਹੜੇ ਤੁਸੀਂ ਅਪਲਾਈ ਕਰ ਰਹੇ ਸੀ, ਅਗਰ ਤੁਸੀਂ ਕਿਸੇ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ, ਤੁਹਾਡਾ ਰੈਜ਼ੀਡੈਂਸ ਲੱਗਿਆ, ਤੁਸੀਂ ਬਾਹਰਲੀ ਸਟੇਟ ਦੇ ਹੋ, ਤਾਂ ਤੁਹਾਡੇ ਉਹ ਸਾਰੇ ਚੈੱਕ ਹੋਣਗੇ, ਠੀਕ ਹੈ। ਅਤੇ ਜਿਹੜੀਆਂ ਫੀਮੇਲਸ ਨੇ ਉਹਨਾਂ ਲਈ ਰੈਜ਼ੀਡੈਂਸ ਜਿਹੜਾ ਮਤਲਬ ਕਿ ਕੰਪਲਸਰੀ ਹੁੰਦਾ ਜਨਰਲ ਲਈ ਵੀ ਅਤੇ ਬਾਹਰਲੀਆਂ ਲੜਕੀਆਂ ਲਈ ਵੀ ਜਿਹੜੀਆਂ ਅਦਰ ਸਟੇਟ ਤੋਂ ਨੇਗੀਆਂ, ਠੀਕ ਹੈ। ਇਹ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਅਗਰ ਤੁਹਾਡੀ ਕੋਈ ਗਲਤੀ ਹੋਈ ਫੋਰਮ ਅਪਲਾਈ ਕਰਨ ਵੇਲੇ, ਤੁਸੀਂ ਕੋਈ ਨੇਮ ਦੀ ਗਲਤੀ ਪਾਈ ਹੋਈ, ਠੀਕ ਹੈ, ਤੁਹਾਡਾ ਕੋਈ ਮਤਲਬ ਕਿ ਪਿੰਡ ਦਾ ਨਾਮ ਜਿਹੜਾ ਹੈਗਾ ਤੁਸੀਂ ਗਲਤ ਪਾ ਰੱਖਿਆ ਅਤੇ ਤੁਹਾਡਾ ਮਤਲਬ ਕਿ ਕਿਸੇ ਵੀ ਪ੍ਰਕਾਰ ਦੀ ਗਲਤੀ ਹੋਈ, ਇੱਥੇ ਉਸ ਚੀਜ਼ ਨੂੰ ਵੀ ਸਹੀ ਕੀਤਾ ਜਾਊਗਾ। ਉਹ ਸਹੀ ਕਿਵੇਂ ਕੀਤਾ ਜਾਊਗਾ? ਤੁਸੀਂ ਆਪਣੇ ਕਚਹਿਰੀਆਂ ਦੇ ਵਿੱਚੋਂ ਜਿਹੜੇ ਤੁਹਾਡੇ ਸ਼ਹਿਰ ਦੇ ਤੁਹਾਡੇ ਪਿੰਡ ਦੇ ਨਾਲ ਤੁਹਾਨੂੰ ਕਚਹਿਰੀਆਂ ਲੱਗਦੀਆਂ ਨੇ, ਜਿੱਥੇ ਤੁਹਾਡੇ ਮਤਲਬ ਕਿ ਆਪਾਂ ਕਹਿ ਸਕਦੇ ਕੋਰਟ ਹੁੰਦਾ, ਠੀਕ ਆ, ਉੱਥੋਂ ਤੁਸੀਂ ਕਚਹਿਰੀਆਂ ਦੇ ਵਿੱਚੋਂ ਇੱਕ ਐਫੀਡੇਵਿਟ ਕਰਵਾਉਣਾ। ਐਫੀਡੇਵਿਟ ਦੇ ਉੱਤੇ ਜਿਹੜੇ ਐਫੀਡੇਵਿਟ ਮਤਲਬ ਕਿ ਕੈਫੇ ਵਾਲੇ ਲਿਖ ਦਿੰਦੇ ਹੁੰਦੇ ਆ, ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿ ਕਿਸ ਤਰੀਕੇ ਨਾਲ ਅਸੀਂ ਐਫੀਡੇਵਿਟ ਦੇ ਉੱਤੇ ਚੀਜ਼ ਨੂੰ ਡਿਜ਼ਾਇਨ ਕਰਨਾ, ਅਤੇ ਉਹ ਤੁਹਾਨੂੰ ਉੱਥੇ ਲਿਖ ਦੇਣਗੇ ਕਿ ਇਹ ਬੱਚਾ Punjab Police ਜਿਹੜੀ ਕਾਂਸਟੇਬਲ ਦੋ ਹਜ਼ਾਰ ਪੱਚੀ ਦੀ ਭਰਤੀ ਵਿੱਚ ਸਿਲੈਕਟ ਹੋਇਆ ਸੀਗਾ, ਸਿਲੈਕਟ ਹੋਣ ਤੋਂ ਬਾਅਦ ਇਹ ਮਤਲਬ ਕਿ ਉਹਦਾ ਰੋਲ ਨੰਬਰ ਹੈ, ਇਹ ਐਪਲੀਕੇਸ਼ਨ ਨੰਬਰ ਆ, ਅਤੇ ਫੋਰਮ ਅਪਲਾਈ ਕਰਨ ਸਮੇਂ ਕੈਫੇ ਵਾਲੇ ਤੋਂ ਮਤਲਬ ਕਿ ਗਲਤੀ ਨਾਲ ਮਿਸਟੇਕ ਨਾਲ ਜਿਹੜਾ ਹੈਗਾ ਮਤਲਬ ਕਿ ਏ ਦੀ ਥਾਂ 'ਤੇ ਪੀ ਪੈ ਗਿਆ, ਠੀਕ ਹੈ।
ਆਪਾਂ ਐਗਜ਼ਾਮਪਲ ਦੱਸ ਰਹੇ ਹਾਂ ਵੀ ਨੇਮ 'ਚ ਏ ਦੀ ਥਾਂ 'ਤੇ ਬੀ ਪੈ ਗਿਆ, ਤਾਂ ਕਿਰਪਾ ਕਰਕੇ ਇਸ ਗਲਤੀ ਨੂੰ ਸੁਧਾਰਿਆ ਜਾਵੇ। ਉਹ ਸਾਰਾ ਕੁਛ ਜਿਹੜਾ ਐਫੀਡੇਵਿਟ ਦੇ ਉੱਤੇ ਮਤਲਬ ਕਿ ਕੈਫੇ ਵਾਲੇ ਖੁਦ ਬ ਖੁਦ ਲਿਖ ਦਿੰਦੇ ਹੁੰਦੇ ਆ, ਠੀਕ ਹੈ। ਅਤੇ ਹੁਣ ਤੁਹਾਡੀ ਡਾਕੂਮੈਂਟ ਇਸ ਪ੍ਰਕਾਰ ਹੋਣੀ ਆ। ਅਤੇ ਜਿਹੜੀ ਤੁਹਾਡੀ ਫਾਈਨਲ ਜਿਹੜੀ ਮਤਲਬ ਕਿ ਮੈਡੀਕਲ ਤੋਂ ਪਹਿਲਾਂ ਵੀ ਇੱਕ ਡੀ ਵੀ ਹੋਣੀ ਆ, ਉਸ ਡੀ ਵੀ ਦੇ ਵਿੱਚ ਤੁਹਾਡੇ ਜਿਹੜੇ ਫਾਈਨਲ ਡਾਕੂਮੈਂਟ ਸਾਰੇ ਸਬਮਿਟ ਕੀਤੇ ਜਾਣਗੇ। ਉਹ Punjab Police ਦੇ ਕੋਲੇ ਅਫੀਸ਼ੀਅਲੀ ਤੌਰ 'ਤੇ ਸਬਮਿਟ ਹੋ ਜਾਣਗੇ। ਉਹ ਸਿਰਫ ਉਹਨਾਂ ਬੱਚਿਆਂ ਦੇ ਸਬਮਿਟ ਹੋਣਗੇ ਜਿਹੜੇ ਬੱਚੇ ਸਤਾਰਾਂ ਸੌ ਛਿਆਲੀ ਸਿਲੈਕਟ ਹੋਣਗੇ ਫਾਈਨਲ ਮੈਰਿਟ ਤੋਂ ਬਾਅਦ, ਠੀਕ ਹੈ। ਉਹ ਫਿਰ Punjab Police ਦੇ ਮਤਲਬ ਕਿ ਕੋਲ ਜਮ੍ਹਾਂ ਰਹਿੰਦੇ ਆ ਅਤੇ ਜਦੋਂ ਤੁਹਾਨੂੰ ਲੋੜ ਹੁੰਦੀ ਤੁਸੀਂ ਉੱਥੋਂ ਕਢਵਾ ਸਕਦੇ ਹੋ। ਅਦਰਵਾਈਜ਼ ਉਹ ਸਾਰੀ ਉਮਰ ਲਈ Punjab Police ਤੁਹਾਡੇ ਜਿਹੜੇ ਡਾਕੂਮੈਂਟਸ ਨੂੰ ਸਬਮਿਟ ਕਰਕੇ ਆਪਣੇ ਕੋਲ ਰੱਖ ਲਊਗੀ ਅਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਹੈਗਾ ਮੈਡੀਕਲ ਦਾ ਪ੍ਰੋਸੈਸ ਹੋਣਾ। ਅਤੇ ਹੁਣ ਜਿਹੜੇ ਮਤਲਬ ਕਿ ਆਪਣਾ ਅੱਜ ਬੱਚਿਆਂ ਦੇ ਜਿਹੜੇ ਹੁਣ ਫਿਜ਼ੀਕਲ ਹੋ ਚੁੱਕੇ ਨੇ ਅਤੇ ਕੁਛ ਬੱਚਿਆਂ ਦੇ ਹੁਣ ਜਿਹੜੇ ਆਪਾਂ ਮਤਲਬ ਕਿ ਡੀ ਵੀ ਦੀ ਕੱਟ ਆਫ ਲਈ ਕਹਿ ਰਹੇ ਸੀ। ਦੇਖੋ, ਹੁਣ ਮੈਂ ਡੀ ਵੀ ਦੀ ਕੱਟ ਆਫ ਬਣਾ ਸਕਦਾ ਸੀ, ਠੀਕ ਹੈ, ਅਗਰ ਹੁਣ ਇਸ ਵਕਤ ਇਹ ਜਿਹੜਾ ਮੁੱਦਾ ਚੱਲ ਰਿਹਾ, ਪਰ ਮੈਂ ਅਜੇ ਤੱਕ ਤਾਂ ਨਹੀਂ ਬਣਾਈ ਡੀ ਵੀ ਦੀ ਕੱਟ ਆਫ, ਕਿਉਂਕਿ ਮੈਂ ਜਿਹੜਾ ਹੈਗਾ ਹਰੇਕ ਕੈਟਾਗਰੀ ਦੇ ਦਸ ਤੋਂ ਬਾਰਾਂ ਬੱਚਿਆਂ ਨਾਲ ਮੈਂ ਕੰਟੈਕਟ ਕਰ ਰਿਹਾ, ਠੀਕ ਆ। ਦਸ ਤੋਂ ਬਾਰਾਂ ਬੱਚਿਆਂ ਨਾਲ ਮੈਂ ਕੰਟੈਕਟ ਕਰਕੇ ਉਹਨਾਂ ਦਾ ਜਿਹੜਾ ਡਾਟਾ ਐਨਾਲਾਈਜ਼ ਕਰਕੇ ਮੈਂ ਉਸ ਹਿਸਾਬ ਨਾਲ ਹੀ ਅਤੇ ਪਿਛਲੇ ਜਿਹੜੇ ਦੋ ਹਜ਼ਾਰ ਇੱਕੀ ਹੋ ਗਿਆ, ਤੇਈ ਹੋ ਗਈ ਅਤੇ ਚੌਵੀ ਵਾਲੀ ਭਰਤੀ, ਠੀਕ ਹੈ, ਉਹਨਾਂ ਸਾਰਿਆਂ ਦੀ ਭਰਤੀ ਦੇ ਹਿਸਾਬ ਨਾਲ ਮੈਂ ਡਾਟਾ ਐਨਾਲਾਈਜ਼ ਕਰਕੇ ਤੁਹਾਡੀ ਕੱਟ ਆਫ ਜਿਹੜੀ ਐਗਜ਼ੈਕਟ ਮਤਲਬ ਕਿ ਆਪਾਂ ਐਕਸਪੈਕਟਡ ਕਹਿ ਸਕਦੇ ਹਾਂ, ਠੀਕ ਹੈ, ਉਹ ਤੁਹਾਨੂੰ ਤਿਆਰ ਕਰਕੇ ਦੇ ਦੂੰਗਾ। ਹਜੇ ਮੈਨੂੰ ਮਤਲਬ ਕਿ ਮੈਂ ਕੁਛ ਕੈਟਾਗਰੀ ਦੇ ਬੱਚਿਆਂ ਦੀ ਮੈਨੂੰ ਡਾਟਾ ਜਿਹੜਾ ਹੈਗਾ ਦਸ ਤੋਂ ਬਾਰਾਂ ਬੱਚਿਆਂ ਦਾ, ਤੇਰਾਂ ਬੱਚਿਆਂ ਦਾ, ਪੰਦਰਾਂ ਬੱਚਿਆਂ ਦਾ ਵੀ ਮਿਲ ਚੁੱਕਿਆ, ਪਰ ਕੁਛ ਕੈਟਾਗਰੀਜ਼ ਦੇ ਜਿਹੜੇ ਬੱਚੇ ਰਹਿੰਦੇ ਆ। ਤਾਂ ਕਰਕੇ ਅਗਰ ਜਦੋਂ ਉਹਨਾਂ ਬੱਚਿਆਂ ਨਾਲ ਮੇਰਾ ਸਾਰਿਆਂ ਨਾਲ ਸੰਪਰਕ ਹੋ ਗਿਆ ਅਤੇ ਆਪਣੇ ਜਿਹੜੇ ਐਕਸ ਸਰਵਿਸਮੈਨ ਵੀਰ ਨੇ ਕੁਛ ਉਹਨਾਂ ਨਾਲ ਗੱਲਬਾਤ ਹੋ ਗਈ, ਸਾਰੇ ਉਹਨਾਂ ਦੇ ਨੰਬਰ ਆਪਾਂ ਨੂੰ ਪਤਾ ਲੱਗੇ ਕਿ ਕਿੰਨੇ ਬੱਚਿਆਂ ਵਾਲਿਆਂ ਦੇ ਜਿਹੜੇ ਫਿਜ਼ੀਕਲ ਕਲੀਅਰ ਹੋ ਗਏ, ਕਿੰਨਿਆਂ ਦੇ ਨਹੀਂ ਕਲੀਅਰ ਹੋਏ, ਤਾਂ ਆਪਾਂ ਨੂੰ ਸਾਰਿਆਂ ਦੇ ਜਿਹੜਾ ਡਾਟਾ ਐਨਾਲਾਈਜ਼ ਕਰਕੇ ਤੁਹਾਡੇ ਲਈ ਜਿਹੜੀ ਡੀ ਵੀ ਦੀ ਐਕਸਪੈਕਟਡ ਕੱਟ ਆਫ ਹੈ ਉਹ ਕੱਲ੍ਹ ਸਵੇਰ ਤੱਕ ਜਾਂ ਅੱਜ ਸ਼ਾਮ ਤੱਕ ਅਪਲੋਡ ਕਰ ਦਾਂਗੇ। ਅਤੇ ਤੁਸੀਂ ਬਾਕੀ ਦੱਸਦੇ ਰਹੋ ਕਿ ਤੁਹਾਡੇ ਕਿੰਨੇ ਨੰਬਰ ਨੇ, ਆਪਾਂ ਉਸ ਹਿਸਾਬ ਨਾਲ ਅਗਰ ਕੋਈ ਮੋਡੀਫਿਕੇਸ਼ਨ ਕਰਨੀ ਹੋਈ ਤਾਂ ਕਿ ਤੁਹਾਡੇ ਤੱਕ ਜਿਹੜੀ ਰਾਈਟ ਇਨਫੋਰਮੇਸ਼ਨ ਪਹੁੰਚ ਸਕੇ, ਆਪਾਂ ਉਹ ਜ਼ਰੂਰ ਪਹੁੰਚਾਵਾਂਗੇ। ਬਾਕੀ ਅਗਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਇਨਫੋਰਮੇਟਿਵ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.